ਬਾਈ ਮਾ ਤੇਰੇ ਕਹਤੇ ਹੁੰਦਾ ਨਾ ਵਾਰ ਵਾਲਾ ਮੇਰੇ ਨਾਲੇ ਪਾਰੀ ਆ ਓ ਹਰਵੀਰ ਆ ਜਾ ਓ ਹਰਵੀਰ ਆ ਜਾ ਤੇ ਸੋਰ ਹੁਣ 5 ਸਾਲੋਂ ਹਰਵੀਰ ਸਿੰਘ ਦਾ ਪੋਸਟ ਮਾਰਟਮ ਕਰਵਾਇਆ ਜਾ ਰਿਹਾ ਤੇ ਪਰਿਵਾਰ ਨੂੰ ਪਿੰਕਲੀਏਰ ਤੱਕ ਜਿਹੜੀ ਬੋਡੀ ਸੰਭਲ ਦਿੱਤੀ ਜਾਵੇ ਬਸ ਜਲਦੀ ਤੋਂ ਜਲਦੀ 15-20 ਮਿੰਟ ਦੇ ਵਿੱਚ ਇੰਤਜ਼ਾਰ ਹੈ ਬਾਡੀ ਜੀ ਇਸ ਤੋਂ ਬਾਅਦ ਇਹਦਾ ਜੋ ਇਹਨਾਂ ਨੇ ਅੰਤਮ ਸੰਸਕਾਰ ਕਰਨਾ ਹੈ ਉਹ ਇਹਨਾਂ ਨੇ ਆਪਣੇ ਜੱਦੀ ਪਿੰਡ ਚ ਜਾ ਕੇ ਕਰਨਾ ਫਗਵਾੜੇ ਦੇ ਲਾਗੇ ਤੇ ਇਥੋਂ ਨਾਲ ਵੀ ਪ੍ਰਸ਼ਾਸਨ ਦਾ ਜਾਊਗਾ ਪੁਲਿਸ ਵਗੈਰਾ ਜਾਂ ਕੋਈ ਹਾਂਜੀ ਜਾਊਗਾ ਜਿੱਥੇ ਵੀ ਕਰਦੇ ਜੀ ਜਾਓ ਤੇ ਕੋਈ ਦੇ ਦੋਸ਼ੀ ਨੂੰ ਜਿਹੜਾ ਹੁਣ ਕਾਬੂ ਕਰ ਲਿਆ ਗਿਆ ਕੁਝ ਮੋੜ ਦੀ ਜਾਂਚ ਦੌਰਾਨ ਪਤਾ ਲੱਗਿਆ ਉਹ ਵੀ ਕਿਉਂ ਉਸ ਵੱਲੋਂ ਇਸ ਕਿਹੋ ਜਿਹੇ ਕੰਮ ਨੂੰ ਅੰਜਾਮ ਦਿੱਤਾ ਗਿਆ ਸੀ ਕਿਉਂ ਬੱਚੇ ਦਾ ਕਤਲ ਕੀਤਾ ਗਿਆ ਸੀ ਮੋੜ ਦੀ ਇਨਵੈਸਟੀਗੇਸ਼ਨ ਚ ਕੀ ਕੋਈ ਜੋ ਨੇ ਖੁਲਾਸਾ ਕੀਤਾ ਜੀ ਹਾਂਜੀ ਚੱਲ ਰਹੀ ਹੈ ਇਨਵੈਸਟੀਗੇਸ਼ਨ ਮੁਰਲੀ ਇਨਵੈਸਟੀਗੇਸ਼ਨ ਚ ਤੁਹਾਨੂੰ ਆਲਰੇਡੀ ਪਤਾ ਹੀ ਹੈ ਜੋ ਕੁਝ ਹੋਇਆ ਵਾਪਰਿਆ ਤੇ ਆਫਟਰ ਰਿਮਾਂਡ ਇਹਦਾ ਪੂਰੀ ਡਿਟੇਲ ਚ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਜੋ ਫੈਕਟ ਆਣਗੇ ਤਾਂ ਕਿੰਨੇ ਦਿਨ ਦਾ ਰਿਮਾਂਡ ਲਿਆ ਜੀ ਉਹ ਸ਼ੀਨ ਪੇਸ਼ ਕਰਾਉਣੇ ਜ਼ਾ ਰਹੇ ਉਹ ਵੀ ਤਬਾ ਡਿਪਟੀ ਸਾਹਿਬ ਇੱਕ ਆਖਰੀ ਸਵਾਲ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਕਿ ਜਿਹੜੇ ਪ੍ਰਵਾਸੀ ਨੇ ਗੱਲੇ ਪ੍ਰਵਾਸੀ ਨੇ ਜਿਹੜੇ ਹੋਰ ਵੀ ਬਾਹਰੋਂ ਆ ਕੇ ਰਹਿ ਰਹੇ ਨੇ ਹਾਂਜੀ ਉਹਨਾਂ ਦੀ ਜਿਹੜੀ ਪ੍ਰੋਪਰ ਇਨਵੈਸਟੀਗੇਸ਼ਨ ਕਰਵਾਈ ਜਾਵੇ ਕਿਉਂਕਿ ਹੁਣ ਬਿਲਕੁਲ ਬਹੁਤ ਪੁਲਿਸ ਨੇ ਮੁਸਤਦੀ ਦੇ ਨਾਲ ਕੰਮ ਕੀਤਾ ਤਾਂ ਦੋ ਦਰਜਨ ਦੇ ਕਰੀਬ ਘਗੋੜੇ ਵੀ ਫੜ ਹੋਏ ਹੈ ਜੀ ਬਿਲਕੁਲ ਬਿਲਕੁਲ ਮੁਸਤਦੀ ਨਾ ਕਰਾਂਗੇ ਨੈਕਸਟ ਵੀ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਕਰਾਂਗੇ ਤੇ ਬਾਕੀ ਇਹਨਾਂ ਦੀ ਜਿਹੜੀ ਹੈ ਰਿਕਾਰਡ ਚੈੱਕ ਕੀਤਾ ਜਾਊਗਾ ਪ੍ਰੋਪਰ ਔਰ ਮਹੱਲੇ ਵਾਈਜ਼ ਅਸੀਂ ਟੀਮਾਂ ਬਣਾ ਕੇ ਤੇ ਇਹਨਾਂ ਦੀ ਜਿਹੜੀ ਸਕੂਪਨਾਇਜ਼ ਕਰਾਂਗੇ ਕਿ ਸਾਰਾ ਕੁਝ ਸਿਸਟਮ ਕਿੱਥੋਂ ਕੋ ਮਾੜੇ ਕੈਰੇਕਟਰ ਵਾਲਾ ਬੰਦਾ ਵੈਰੀਫਾਈ ਕਰਾਂਗੇ ਬਾਰੀ ਬਾਰਾ ਮੇਰੇ ਨਾਰੇ ਬਾਰੀ ਓ ਹਰਵੀਰ ਆ ਜਾ ਓ ਹਰਵੀਰ ਆ ਜਾ ਤੇ ਸੋਰ ਹੁਣ 5 ਸਾਲੋਂ ਹਰਵੀਰ ਸਿੰਘ ਦਾ ਪੋਸਟ ਮਾਰਟਮ ਕਰਵਾਇਆ ਜਾ ਰਿਹਾ ਤੇ ਪਰਿਵਾਰ ਨੂੰ ਪਿੰਨਕਲੇਰ ਤੱਕ ਜਿਹੜੀ ਬੋਡੀ ਸੰਭਲ ਕੇ ਦਿੱਤੀ ਜਾਵੇ ਬਸ ਜਲਦੀ ਤੋਂ ਜਲਦੀ 15-20 ਮਿੰਟ ਦੇ ਵਿੱਚ ਨਜ਼ਾਰੇ ਹੈ ਬੋਡੀ ਜੀ ਇਸ ਤੋਂ ਬਾਅਦ ਇਹਦਾ ਜੋ ਇਹਨਾਂ ਨੇ ਅੰਤਮ ਸੰਸਕਾਰ ਕਰਨਾ ਉਹ ਇਹਨਾਂ ਨੇ ਆਪਣੇ ਜੱਦੀ ਪਿੰਡ ਚ ਜਾ ਕੇ ਕਰਨਾ ਫਗਵਾੜੇ ਦੇ ਲਾਗੇ ਤੇ ਇਥੋਂ ਨਾਲ ਵੀ ਪ੍ਰਸ਼ਾਸਨ ਦਾ ਜਾਊਗਾ ਪੁਲਿਸ ਵਗੈਰਾ ਜਾਂ ਕੋਈ ਹਾਂਜੀ ਜਾਊਗਾ ਜਿੱਥੇ ਵੀ ਕਰਦੇ ਜੀ ਜਾਓ ਤੇ ਕੋਈ ਦੇ ਦੋਸ਼ੀ ਨੂੰ ਜਿਹੜਾ ਹੁਣ ਕਾਬੂ ਕਰ ਲਿਆ ਗਿਆ ਕੁਝ ਮੋੜ ਦੀ ਜਾਂਚ ਨਾਲ ਪਤਾ ਲੱਗਿਆ ਹੋਵੇ ਕਿਉਂ ਉਸ ਵੱਲੋਂ ਇਸ ਕਿਹੋ ਜਿਹੇ ਕੰਮ ਨੂੰ ਅੰਜਾਮ ਦਿੱਤਾ ਗਿਆ ਸੀ ਕਿਉਂ ਬੱਚੇ ਦਾ ਕਤਲ ਕੀਤਾ ਗਿਆ ਸੀ ਮੋੜ ਦੀ ਇਨਵੈਸਟੀਗੇਸ਼ਨ ਚ ਕੀ ਕੋਈ ਜੁਦ ਨੇ ਖੁਲਾਸਾ ਕੀਤਾ ਜੀ ਹਾਂਜੀ ਚੱਲ ਰਹੀ ਹੈ ਇਨਵੈਸਟੀਗੇਸ਼ਨ ਮੋੜਲੀ ਇਨਵੈਸਟੀਗੇਸ਼ਨ ਚ ਤੁਹਾਨੂੰ ਆਲਰੇਡੀ ਪਤਾ ਹੀ ਹੈ ਜੋ ਕੁਝ ਹੋਇਆ ਵਾਪਰਿਆ ਤੇ ਆਫਟਰ ਰਿਮਾਂਡ ਇਹਦਾ ਪੂਰੀ ਡਿਟੇਲ ਚ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਜੋ ਇਫੈਕਟ ਆਣਗੇ ਤਾਂ ਕਿੰਨੇ ਦਿਨ ਦਾ ਰਿਮਾਂਡ ਲਿਆ ਜੀ ਉਹ ਸ਼ਿਮ ਪੇਸ਼ ਕਰਨ ਨਜ਼ਰ ਹੈ ਉਹ ਵੀ ਤਬਾਕ ਡਿਪਟਾ ਸਰ ਇੱਕ ਆਖਰੀ ਸਵਾਲ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਕਿ ਜਿਹੜੇ ਪ੍ਰਵਾਸੀ ਨੇ ਗੱਲੇ ਪ੍ਰਵਾਸੀ ਨੇ ਜਿਹੜੇ ਹੋਰ ਵੀ ਬਾਹਰੋਂ ਆ ਕੇ ਰਹਿ ਰਹੇ ਨੇ ਹਾਂਜੀ ਉਹਨਾਂ ਦੀ ਜਿਹੜੀ ਪ੍ਰੋਪਰ ਇਨਵੈਸਟੀਗੇਸ਼ਨ ਕਰਵਾਈ ਜਾਵੇ ਕਿਉਂਕਿ ਹੁਣ ਬਹੁਤ ਪੁਲਿਸ ਨੇ ਮੁਸਤਦੀ ਦੇ ਨਾਲ ਕੰਮ ਕੀਤਾ ਤਾਂ ਦੋ ਦਰਜਨ ਦੇ ਕਰੀਬ ਪਘੋੜੇ ਵੀ ਫੜ ਹੋਏ ਹੈ ਜੀ ਬਿਲਕੁਲ ਬਿਲਕੁਲ ਮੁਸਤਦੀ ਨਾ ਕਰਾਂਗੇ ਨੈਕਸਟ ਵੀ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਕਰਾਂਗੇ ਤੇ ਬਾਕੀ ਇਹਨਾਂ ਦੀ ਜਿਹੜੀ ਹੈ ਪੀ ਰਿਕਾਰਡ ਚੈੱਕ ਕੀਤਾ ਜਾਊਗਾ ਪ੍ਰੋਪਰ ਔਰ ਮਹੱਲੇ ਵਾਈਜ਼ ਅਸੀਂ ਟੀਮਾਂ ਬਣਾ ਕੇ ਤੇ ਇਹਨਾਂ ਦੀ ਜਿਹੜੀ ਸਕੂਪਨਾਇਜ਼ ਕਰਾਂਗੇ ਕਿ ਸਾਰਾ ਕੁਝ ਸਿਸਟਮ ਕਿੱਥੋਂ ਕੋ ਮਾੜੇ ਕੈਰੇਕਟਰ ਵਾਲਾ ਬੰਦਾ ਵੈਰੀਫਾਈ ਕਰਾਂਗੇ ਓਕੇ ਸ